Hello guys, good evening, welcome to my new vlog. So guys, ਅੱਜ ਮੈਂ ਸ਼ਾਮ ਨੂੰ ਹੀ ਆਪਣਾ ਵਲੌਗ ਸਟਾਰਟ ਕਰਨ ਲੱਗੀ ਹਾਂ। ਇਹ ਕਰ ਰਹੀ ਹਾਂ ਮੈਂ ਚੌਪਿੰਗ ਤੇ ਆ ਬਣ ਗਿਆ ਬੱਚਿਆਂ ਦਾ ਦੁੱਧ। ਇੱਧਰ ਤੇਲ ਗਰਮ ਹੋ ਰਿਹਾ ਵਾ ਤੇ ਇੱਧਰ ਅੱਜ ਆਪਾਂ ਬਣਾ ਰਹੇ ਹਾਂ ਗਜਰੇਲਾ। ਨੇਕਾ ਨੇ ਦੱਸਿਆ ਸੀ ਜ਼ਿਆਦਾ ਦੁੱਧ ਪਾਓ ਤਾਂ ਗਜਰੇਲਾ ਬਹੁਤ ਸਵਾਦ ਬਣਦਾ। ਸੋ thank you ਨੇਕਾ। ਜ਼ਿਆਦਾ ਦੁੱਧ ਪਾ ਕੇ ਗਜਰੇਲਾ ਬਣਾ ਰਹੇ ਹਾਂ। ਸੋ ਫਰੈਂਡਸ, ਕਿੱਦਾਂ ਤੁਸੀਂ ਸਾਰੇ ਜਣੇ ਠੀਕ ਹੋ? ਉਮੀਦ ਕਰਦੀ ਹਾਂ ਸਭ ਜਣੇ ਠੀਕ ਹੋਵੋਗੇ। ਮਾਤਾ ਰਾਣੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਹੁਣ ਸ਼ਾਮ ਨੂੰ ਹੈਗੇ ਆ ਕਿਚਨ ਦੇ ਵਿੱਚ ਤੇ ਆਪਾਂ ਕਰ ਰਹੇ ਹਾਂ ਕੰਮ। ਅੱਜ ਈਵਨਿੰਗ ਦੀ ਰੂਟੀਨ ਆਪਾਂ ਤੁਹਾਨੂੰ ਦਿਖਾਵਾਂਗੇ ਗਾਇਜ਼। ਗਾਇਜ਼, ਆ ਦੇਖੋ, ਮੂਲੀਆਂ ਆਪਣੇ ਘਰ ਆਈਆਂ ਵਾ, ਇਹ ਦਿੱਤੀਆਂ ਪੰਮੋ ਨੇ ਸਾਨੂੰ ਤੇ ਕੱਲ ਖਾਵਾਂਗੇ। ਤੇ ਆਪਾਂ ਗ੍ਰੇਟ ਕਰਕੇ ਰੱਖ ਲਈਆਂ ਮੂਲੀਆਂ। ਦੇਖੋ, ਇਹਦਾ ਸਵੇਰੇ ਬਣੂਗਾ ਬ੍ਰੇਕਫਾਸਟ। ਸੋ ਗਾਇਜ਼, ਆਪਾਂ ਕਰ ਰਹੇ ਹਾਂ ਰਾਜਮਾ ਦੀ ਤਿਆਰੀ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜਵੈਨ, ਉਸ ਤੋਂ ਬਾਅਦ ਆਪਾਂ ਪਾਣਾ ਜੀਰਾ। ਫਿਰ ਇਹ ਬਰਾਊਨ ਹੋ ਗਿਆ ਵਾ ਤੇ ਹੁਣ ਪਾਵਾਂਗੇ ਆਪਾਂ ਟਮਾਟਰ। ਸੋ ਗਾਇਜ਼, ਆਪਾਂ ਟਮਾਟਰ ਦਾ ਪੇਸਟ ਪਾ ਦਿੱਤਾ ਇਹਦੇ ਵਿੱਚ ਤੇ ਮੈਂ ਲੋ ਟੂ ਮੀਡੀਅਮ ਫਲੇਮ ਕਰ ਦਿੱਤਾ ਵਾ। ਸੋ ਗਾਇਜ਼, ਇਹ ਹੌਲੀ ਹੌਲੀ ਭੁੰਨ ਹੋਈ ਜਾਊਗਾ, ਉਨੀ ਦੇਰ 'ਚ ਮੈਂ ਹੋਰ ਕੋਈ ਕੰਮ ਕਰ ਲੈਣਾ ਵਾ। ਚੋਪਿੰਗ। ਸੋ ਗਾਇਜ਼, ਮੈਂ ਚੋਪਿੰਗ ਕਰ ਲਈ ਆ ਤੇ ਆਪਣਾ ਤੜਕਾ ਵੀ ਭੁੰਨ ਹੋ ਰਿਹਾ ਵਾ। ਨਾਲ ਨਾਲ ਆਪਾਂ ਕੀ ਕਰਨਾ, ਬਰਤਨ ਸਾਫ਼ ਕਰ ਲੈਣੇ ਆ ਫਟਾਫਟ ਨਾਲ, ਤਾਂ ਕਿ ਸਵੇਰੇ ਇਦਾਂ ਨਾ ਹੋਵੇ ਬਰਤਨ ਜ਼ਿਆਦਾ ਲੱਗੇ। ਸੋ ਗਾਇਜ਼, ਆ ਦੇਖੋ, ਮੈਂ ਸੌਗੀ ਭਿਗੋ ਦਿੱਤੀ ਆ, ਬਰਤਨ ਵੀ ਕਰ ਲਏ ਸਾਫ਼ ਤੇ ਆਹ ਬਣ ਰਿਹਾ ਗਜਰੇਲਾ। ਤੇ ਮੈਂ ਤਾਂ ਕਦੀ ਬਣਾਇਆ ਨਹੀਂ ਤਾਂ, ਪਰ ਮੰਮੀ ਮੈਨੂੰ ਫਸਾ ਕੇ ਚਲੇ ਗਏ ਸੀ। ਫਿਰ ਮੰਮੀ ਲੇਟ ਗਏ ਜਾ ਕੇ ਤੇ ਮੈਂ ਮੰਮੀ ਨੂੰ ਕਿਹਾ, ਆਪੇ ਦੇਖੋ ਗਜਰੇਲਾ ਆ ਕੇ, ਮੇਰੇ ਕੋਲ ਨਹੀਂ ਦੇਖਿਆ ਜਾਣਾ ਕਿਉਂਕਿ ਮੈਨੂੰ ਨਹੀਂ ਆਂਦਾ ਬਣਾਉਣਾ। ਸੋ ਥੋੜਾ ਜਿਹਾ ਹੀ ਰਹਿ ਗਿਆ ਹੁਣ, ਫਿਰ ਮੰਮੀ ਦੇਖਣ ਲੱਗੇ ਆ। ਤੇ ਆਪਾਂ ਇੱਧਰ ਤੜਕਾ ਵੀ ਲਗਾਤਾ, ਤੜਕਾ ਹੋ ਗਿਆ ਡਨ। ਸੋ ਗਾਇਜ਼, ਆਪਾਂ ਚੱਲੇ ਆਪਣੇ ਰੂਮ 'ਚ।
Hello guys, good morning, welcome to my new vlog. So guys, ਰਾਤ ਤੋਂ ਬਾਅਦ ਹੁਣ ਮੇਰਾ ਵਲੌਗ ਸਟਾਰਟ ਹੋਇਆ ਵਾ ਤੇ ਐਵਿਸ਼ ਉੱਠ ਗਿਆ ਵਾ। ਐਵਿਸ਼ ਨੇ ਉੱਠ ਕੇ ਨਹਾ ਧੋ ਲਿਆ ਵਾ ਤੇ ਐਵਿਸ਼ ਜਾ ਰਿਹਾ ਸਕੂਲ ਰੈਡੀ ਹੋ ਕੇ, ਹਨਾ। ਸੋ ਗਾਇਜ਼, ਅੱਜ ਆਪਾਂ ਸਬਜ਼ੀ ਬਣਾਉਣੀ ਨਹੀਂ ਸੀ ਕਿਉਂਕਿ ਦੇਖਿਆ। ਸੋ ਗਾਇਜ਼, ਦੇਖੋ, ਮੈਂ ਐਵਿਸ਼ ਲਈ first time white sauce pasta ਬਣਾਇਆ ਵਾ ਤੇ ਦੇਖਦੇ ਹਾਂ ਕਿੱਦਾਂ ਦਾ ਉਹਨੂੰ ਲੱਗਦਾ ਵਾ। ਉਹਦੇ ਆਪਾਂ ਵਿਊਜ਼ ਲਵਾਂਗੇ, ਰਿਵਿਊ ਲਵਾਂਗੇ ਉਹਦੇ, ਉਹਨੂੰ ਕਿੱਦਾਂ ਦਾ ਲੱਗਾ। ਸੋ ਗਾਇਜ਼, ਇੱਧਰ ਹੋ ਰਹੀ ਆ ਪਰੌਂਠਿਆਂ ਦੀ ਤਿਆਰੀ। ਮੂਲੀ ਵਾਲੇ, ਮੇਥੀ ਵਾਲੇ ਪਰੌਂਠੇ ਬਣੂਗੇ ਅੱਜ।
और मेरे लिए?
आरुष के लिए भी मूली वाली परौंठी बनेगी।
आज नहीं खाएगा।
ਬੋਲਾਂ ਮੈਂ? ਸੋ ਗਾਇਜ਼, ਜਦੋਂ ਆਪਾਂ ਮੂਲੀ ਵਾਲਾ ਆਟਾ ਗੁੰਨਦੇ ਆ ਤਾਂ ਉਹਦੇ ਵਿੱਚ ਪਾਣੀ ਜ਼ਿਆਦਾ ਨਹੀਂ ਪਾਣਾ, ਥੋੜਾ ਪਾਣੀ ਰੱਖਣਾ ਤਾਂ ਕਿ ਆਟਾ ਪਤਲਾ ਨਾ ਹੋ ਜਾਵੇ। ਸੋ ਗਾਇਜ਼, ਆਪਾਂ ਥੋੜਾ ਥੋੜਾ ਕਰਕੇ ਗੁੰਨ ਲੈਣਾ, ਕਾਹਲੀ ਕੋਈ ਨਹੀਂ ਕਰਨੀ, ਪਾਣੀ ਜ਼ਿਆਦਾ ਨਹੀਂ ਹੋਣ ਦੇਣਾ ਮੂਲੀਆਂ ਦੇ ਵਿੱਚ, ਆਟੇ ਦੇ ਵਿੱਚ। ਸੋ ਇਹਨੂੰ ਆਪਾਂ ਪਿਆਰ ਨਾਲ ਗੁੰਨਾਂਗੇ। ਸੋ ਗਾਇਜ਼, ਮੈਂ ਆਟਾ ਗੁੰਨ ਕੇ ਰੱਖ ਦਿੱਤਾ ਵਾ, ਤਾਂ ਇਹਨੂੰ ਰੱਖਾਂਗੇ ਆਪਾਂ ਰੋਜ਼ ਦੀ ਤਰ੍ਹਾਂ ਰੈਸਟ ਤੇ ਦਸ ਪੰਦਰਾਂ ਮਿੰਟ। ਉਨੀ ਦੇਰ 'ਚ ਆਪਾਂ ਰੂਮ 'ਚੋਂ ਖਲਾਰਾ ਚੱਕ ਲੈਂਦੇ ਹਾਂ। ਸੋ ਗਾਇਜ਼, ਆਪਾਂ ਨੂੰ ਲੱਗ ਗਈ ਮੌਜ। ਅੱਜ ਆਪਾਂ ਸਬਜ਼ੀ ਬਣਾਈ ਨਹੀਂ, ਉੱਦਾਂ ਮੈਂ ਰਾਤ ਨੂੰ ਤੜਕਾ ਲਗਾ ਕੇ ਰੱਖ ਲਿਆ ਸੀ ਰਾਜਮਾ ਲਈ। ਸੋ ਕੜੀ ਆਈ ਹੋਈ ਆ ਤੇ ਆਪਾਂ ਖਾਵਾਂਗੇ ਕੜੀ ਮੂਲੀ ਵਾਲੇ ਪਰੌਂਠਿਆਂ ਦੇ ਨਾਲ। ਸੋ ਗਾਇਜ਼, ਦੇਖੋ, ਆਹ ਵਾਲਾ ਰੂਮ ਮੈਂ ਕਰ ਦਿੱਤਾ ਕਲੀਨ, ਦੇਖੋ। ਤੇ ਹੁਣ ਚੱਲੇ ਹਾਂ ਆਪਾਂ ਦੂਸਰੇ ਰੂਮ ਦੇ ਵਿੱਚ।
ਸੋ ਗਾਈਜ਼, ਮੈਂ ਆ ਗਈ ਹਾਂ ਯੂਵੀ ਆਰੁਸ਼ ਦੇ ਰੂਮ ਵਿੱਚ ਤੇ ਹੁਣ ਆਪਾਂ ਇੱਧਰ ਵੀ ਫਟਾਫਟ ਬੈੱਡ ਸ਼ੀਟ ਵਿਛਾ ਦਈਏ ਤਾਂ ਕਿ ਫਿਰ ਦਸ ਪੰਦਰਾਂ ਮਿੰਟ ਹੋ ਜਾਣੇ ਆ ਆਟੇ ਨੂੰ ਰੱਖੇ ਹੋਏ ਨੂੰ, ਫਿਰ ਆਟਾ ਵੀ ਗੁੰਨ ਲਈਏ ਆਪਾਂ। ਸੋ ਆਪਾਂ ਵਿਛਾਉਂਦੇ ਹਾਂ ਇੱਧਰ ਬੈੱਡ ਸ਼ੀਟ।
अब करो स्टार्ट।
ਸੋ ਗਾਈਜ਼, ਦੇਖੋ, ਰੂਮ ਮੈਂ ਕਰ ਦਿੱਤਾ ਕਲੀਨ ਯੂਵੀ ਆਰੁਸ਼ ਦਾ ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਰੂਮ 'ਚੋਂ।
आपको भी दूं?
ਹੂੰ। ਸੋ ਗਾਈਜ਼, ਆਪਾਂ ਆਟਾ ਗੁੰਨ ਕੇ ਰੱਖ ਲਿਆ ਵਾ ਤੇ ਮੈਂ ਕਿਹਾ ਵੀ ਰੁੱਕ ਕੇ ਹੀ ਰੋਟੀ ਬਣਨੀ ਆ ਤੇ ਆਪਾਂ ਹੁਣ ਫਟਾਫਟ ਵਾਸ਼ਰੂਮ ਕਲੀਨ ਕਰ ਲੈਂਦੇ ਆ।
ਇਹ ਕਿਹਨੇ ਗੰਦੀ ਕਰਤੀ?
ਸੋ ਗਾਈਜ਼, ਆਪਾਂ ਖਾਣ ਲੱਗੇ ਆ ਰੋਟੀ ਤੇ ਨਾਲ ਖੀਰਾ।
ਫੇਰ ਹੋਰ ਪਾ ਲਾ।
ਗਾਈਜ਼, ਅੱਜ ਐਵਿਸ਼ ਨੇ ਪਾਸਤਾ ਖਾਦਾ ਸੀ ਤੇ ਐਵਿਸ਼ ਹੁਣ ਦੱਸੂਗਾ ਅਹ, ਕਿੱਦਾਂ ਦਾ ਲੱਗਾ ਇਹਨੂੰ ਪਾਸਤਾ, ਰਿਵਿਊ ਦਊਗਾ। ਐਵਿਸ਼, कैसा लगा था ਪਾਸਤਾ?
ਬਹੁਤ ਸਵਾਦ ਲੱਗਿਆ ਸੀ।
कैसे वाला? ਐ ਟੇਸਟੀ था? Thank you. So guys, ਮੈਂ ਚੱਲੀ ਹਾਂ ਸਲੂਨ ਤੇ ਤੇ ਜੇ ਤੁਹਾਨੂੰ ਮੇਰਾ ਇਹ ਵਲੌਗ ਵਧੀਆ ਲੱਗਾ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ and thanks for watching my vlog. Bye bye guys.